Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਪੱਚੀ ਗਿਆਰਾਂ ਵੀਹ ਸੌ ਤੇਈ ਨੂੰ ਮਿਲਿਆ ਸੀ ਇਹ ਨੌਜਵਾਨ ਵੀਰ, ਨੇਪਾਲੀ ਵੀਰ ਆ, ਤੇ ਅੱਜ ਇਹਦਾ ਪਰਿਵਾਰ। ਕੌਣ ਆਇਆ? ਮਾਮਾ?
मामा भान्जा भान्जा अँ
ਹਾਂ ਹਾਂਜੀ, ਆਪ ਕੌਣ ਹੈ?
मामा है।
ਮਾਮਾ ਹੈ, ਮਿਲੋ ਮਾਮਾ ਕੋ। ਤੇ ਇਹ ਵੀਰ ਸਾਨੂੰ ਬਹੁਤ ਹੀ ਮਾੜੀ ਹਾਲਤ ਦੇ ਵਿੱਚ ਮਿਲਿਆ ਸੀ ਜਲੰਧਰ ਤੋਂ, ਬਸਤੀ ਬਾਬਾ ਰਾਜ ਨਗਰ ਤੋਂ ਮਹੱਲਾ ਵਾਸੀ ਲੈ ਕੇ ਆਏ ਸੀ। ਵੀਰ ਦੀ ਆ ਲੱਤ ਟੁੱਟੀ ਹੋਈ ਸੀ, ਆ ਪੈਰ ਟੁੱਟਿਆ ਹੋਇਆ ਦੇਖੋ, ਤੇ ਆਹ ਹੱਥ ਟੁੱਟਿਆ ਹੋਇਆ ਸੀਗਾ। ਹੱਥ ਦਾ ਤਾਂ ਆਪਰੇਸ਼ਨ ਹੋ ਗਿਆ, ਡਾਕਟਰਾਂ ਨੇ ਕਿਹਾ ਸੀ ਪਹਿਲਾਂ ਜਿੰਨਾ ਟਾਈਮ ਹੱਥ ਦਾ ਕੰਮ ਨਹੀਂ ਕਰਨ ਲੱਗਦਾ ਓਨਾ ਟਾਈਮ ਇਹਦੇ ਪੈਰ ਦਾ ਆਪਰੇਸ਼ਨ ਨਹੀਂ ਹੋ ਸਕਦਾ। ਇਹਨੇ ਦੁੱਖ ਵੀ ਬਹੁਤ ਕੱਟਿਆ ਕਿਉਂਕਿ ਹੱਥ ਦੇ ਨਾਲ ਹੀ ਤੁਰਨਾ ਸੀਗਾ, ਵਜਨ ਚੱਕਣਾ ਸੀ ਪੈਰ ਦਾ, ਤੇ ਉਹ ਹੱਥ ਕੰਮ ਨਹੀਂ ਸੀ ਕਰਦਾ ਜਿਹਦੇ ਨਾਲ ਪੈਰ ਨੂੰ ਚੱਕ ਕੇ ਤਾਂ ਅੱਗੇ ਚੱਲ ਸਕੇ। ਸਾਡੇ ਕੋਲੇ ਆ ਗਿਆਰ੍ਹਵਾਂ ਮਹੀਨਾ ਚੱਲਦਾ ਹੁਣ ਵੀਹ ਸੌ ਚੌਵੀ ਦਾ, ਇੱਕ ਸਾਲ ਹੋ ਗਿਆ ਇਹਨੂੰ ਆਏ ਨੂੰ ਵੀਰ ਨੂੰ। ਤੇ ਮੈਂਟਲੀ ਵੀ ਅਪਸੈਟ ਸੀ ਉਸ ਟਾਈਮ ਬਹੁਤ ਜ਼ਿਆਦਾ, ਫਿਜ਼ੀਕਲੀ ਵੀ ਦੋਨੋਂ ਲੱਤਾਂ ਤੋਂ ਤੇ ਹੱਥਾਂ ਤੋਂ ਤੇ ਪੈਰਾਂ ਤੋਂ ਚੱਲਣ ਯੋਗ ਨਹੀਂ ਸੀਗਾ। ਤੇ ਅੱਜ ਹੱਥਾਂ ਪੈਰਾਂ ਤੋਂ ਵੀ ਚੱਲਣ ਯੋਗ ਹੋ ਗਿਆ, ਵਾਕਰ ਵੀ ਛੁੱਟ ਗਈ ਆ। ਤੇ ਪਹਿਲਾਂ ਤਾਂ ਫੌੜੀਆਂ ਨਾਲ ਚੱਲਦਾ ਸੀ, ਫਿਰ ਵਾਕਰ ਨਾਲ ਚੱਲਦਾ ਸੀ। ਉਸ ਤੋਂ ਪਹਿਲਾਂ ਤਾਂ ਕਰੀਬ ਚਾਰ ਪੰਜ ਮਹੀਨੇ ਵੀਲ ਚੇਅਰ ਤੇ ਹੀ ਰਿਹਾ ਕਿਉਂਕਿ ਬਿਲਕੁਲ ਪੈਰ ਤੇ ਭਾਰ ਨਹੀਂ ਸੀ ਪੈ ਸਕਦਾ। ਤੇ ਇਹ ਵੀ ਧੰਨਵਾਦ ਆ ਪਰਿਵਾਰ ਦਾ ਅੱਜ ਜਿਹੜਾ ਲੈਣ ਆਇਆ ਇਹਨਾਂ ਨੂੰ। ਨਹੀਂ ਤਾਂ ਪਿਛਲੇ ਇੱਕ ਸਾਲ ਤੋਂ ਅਸੀਂ ਫੋਨ ਕਰ ਰਹੇ ਸੀ, ਕੋਈ ਮਿਲਣ ਨਹੀਂ ਸੀ ਆ ਰਿਹਾ, ਕੋਈ ਲੈਣ ਨਹੀਂ। ਅਸੀਂ ਬਹੁਤ ਵਾਰੀ ਕਿਹਾ ਵੀ ਤੁਸੀਂ ਆਓ, ਆਪਰੇਸ਼ਨ ਹੋਣਾ ਸੀ, ਸਰਜਰੀ ਹੋਣੀ ਸੀ, ਉਦੋਂ ਵੀ ਕਿਹਾ। ਜਦੋਂ ਥੋੜ੍ਹੇ ਕੁ ਟਾਈਮ ਬਾਅਦ ਇਹ ਠੀਕ ਹੋ ਗਿਆ, ਜਦੋਂ ਫਿਰ ਇਹਨੇ ਜਦੋਂ ਘਰਦਿਆਂ ਦਾ ਨੰਬਰ ਦਿੱਤਾ, ਉਦੋਂ ਤੋਂ ਹੀ ਅਸੀਂ ਸੰਪਰਕ ਸੀ ਘਰਦਿਆਂ ਦੇ। ਅੱਜ ਇਹਦੇ ਮਾਮੇ ਇਹਨੂੰ ਲੈਣ ਆਏ ਨੇ। ਦਵਿੰਦਰ ਨੂੰ ਬਹੁਤ ਧੰਨਵਾਦ ਆ। ਦਵਿੰਦਰ ਸਨ ਆਫ ਟੇਕ ਬਹਾਦਰ, Nepal ਦਾ ਰਹਿਣ ਵਾਲਾ ਇਹ ਵੀਰ। Nepal ਕਹਾਂ ਰਹਿਤੇ ਹੋ ਭਾਈ?
धादिङ।
ਹੈ ਤਾਦਿਨ, जिला
धादिङ धादिङ डिएचएडिआइएनजी धादिङ।
गाउँ चाहिँ किरान्चोक हो।
धादिन, गांव का नाम
किरान्चोक।
किरान्चोक।
किरांचो, और ये जिला है तादिन, धादिन, ਠੀਕ ਹੈ।
जिल्ला जिल्ला धादिङ।
ਤੇ ਉੱਥੋਂ ਅੱਜ ਇਹਦੇ ਮਾਮੇ ਲੈਣ ਆਏ ਨੇ। ਇਹਦੇ ਗਿੱਟੇ ਦਾ ਆਪਰੇਸ਼ਨ ਡਾਕਟਰ ਕਹਿੰਦੇ ਸੀ ਹੋਣਾ, ਪਰ ਗਿੱਟੇ ਦਾ ਆਪਰੇਸ਼ਨ ਅਸੀਂ ਤਾਂ ਨਹੀਂ ਕਰਾਇਆ। ਉਹ ਕਹਿੰਦੇ ਸੀ ਗਿੱਟਾ ਇਹਦਾ ਜਾਮ ਕਰ ਦਾਂਗੇ ਅਸੀਂ, ਵੀ ਮੁੜ ਕੇ ਗਿੱਟੇ ਦੀ ਮੂਵਮੈਂਟ ਨਹੀਂ ਹੋਊਗੀ। ਹੁਣ ਹਜੇ ਮੂਵਮੈਂਟ ਵੀ ਹੋ ਰਹੀ ਆ, ਤੁਰ ਵੀ ਰਿਹਾ, ਫਿਜ਼ੀਓਥੈਰੇਪੀ ਦੇ ਨਾਲ ਆਪਣੇ ਯੋਗਾ ਹੋ ਗਿਆ, ਤੁਰਨ ਜੋਗਾ ਹੋ ਗਿਆ ਇਹ। ਪਰ ਜੇ ਗਿੱਟਾ ਜਾਮ ਕਰਤਾ ਫਿਰ ਗਿੱਟਾ ਬਿਲਕੁਲ ਹੀ ਮੂਵ ਨਹੀਂ ਹੋਣਾ ਸੀ ਇਹਦਾ। ਤੇ ਪੈਰ ਤੇ ਹੱਥ ਇਹਦਾ ਅੱਜ ਇਸ ਕਾਬਲ ਆ ਵੀ ਇਹ ਆਪਣਾ ਚੱਲ ਫਿਰ ਕੇ ਆਪਣਾ ਜੀਵਨ ਬਤੀਤ ਕਰ ਰਿਹਾ। ਇਹ ਨੇਪਾਲੀ ਵੀਰ ਸਾਡੇ ਬਹਾਦਰ ਵੀਰ ਬਹੁਤ ਆਉਂਦੇ ਨੇ ਪੰਜਾਬ Nepal ਤੋਂ। ਇੱਥੇ ਆ ਕੇ ਕੋਠੀਆਂ 'ਚ ਕੰਮ ਕਰਦੇ ਨੇ, ਚੌਂਕੀਦਾਰ ਦਾ ਕੰਮ ਕਰਦੇ ਨੇ, ਦਫ਼ਤਰਾਂ 'ਚ ਕੰਮ ਕਰਦੇ ਨੇ। ਉਵੇਂ ਹੀ ਦਵਿੰਦਰ ਵੀ ਆਇਆ ਸੀ ਪੰਜਾਬ ਦੇ ਵਿੱਚ, ਪਰ ਇੱਥੇ ਆਏ ਦਾ ਐਕਸੀਡੈਂਟ ਹੋ ਗਿਆ। ਐਕਸੀਡੈਂਟ ਇੰਨਾ ਜ਼ਬਰਦਸਤ ਹੋਇਆ ਤੇ ਕਈ ਦਿਨ ਤਾਂ ਇਹਨੂੰ ਪਤਾ ਹੀ ਨਹੀਂ ਲੱਗਿਆ, ਸੁਰਤ ਹੀ ਨਹੀਂ ਆਈ, ਉਵੇਂ ਹੀ ਲੱਤ ਟੁੱਟੀ ਹੋਈ, ਉਵੇਂ ਹੀ ਪੈਰ ਟੁੱਟਿਆ ਹੋਇਆ। ਜਲੰਧਰ ਉੱਥੇ ਸ਼ਹਿਰ ਦੇ ਵਿੱਚ ਬਾਬਾ ਨਗਰ ਦੇ ਵਿੱਚ, ਬਾਬਾ ਰਾਜ ਨਗਰ ਦੇ ਵਿੱਚ ਪਿਆ ਰਿਹਾ। ਤੇ ਮੁਹੱਲਾ ਨਿਵਾਸੀਆਂ ਦਾ ਧੰਨਵਾਦ ਸੀ ਜਿਨ੍ਹਾਂ ਨੇ ਇਹਨੂੰ ਉਸ ਟਾਈਮ ਚੱਕ ਕੇ ਇੱਥੇ ਲੈ ਕੇ ਆਂਦਾ। ਆਹੀ ਦਿਨ ਸੀਗੇ ਜਿਹੜੇ ਅੱਜ ਪੱਚੀ ਗਿਆਰਾਂ ਵੀਹ ਸੌ ਚੌਵੀ ਅੱਜ ਤੇ ਪੱਚੀ ਗਿਆਰਾਂ ਵੀਹ ਸੌ ਤੇਈ ਨੂੰ ਇਸ ਵੀਰ ਨੂੰ ਸਾਡੇ ਕੋਲੇ ਛੱਡ ਕੇ ਗਏ ਸੀ ਉਹ। ਤੇ ਅੱਜ ਇਸੇ ਦਿਨ ਹੀ ਇਹਦਾ ਪਰਿਵਾਰ ਇਹਨੂੰ ਲੈਣ ਲਈ ਪਹੁੰਚਿਆ ਵਾ। ਪੂਰੇ ਇੱਕ ਸਾਲ ਬਾਅਦ ਅੱਜ ਦਵਿੰਦਰ ਆਪਣੇ ਘਰ ਚੱਲਿਆ। ਅਰਦਾਸ ਕਰਿਓ ਇਹ ਪਰਦੇਸੀ ਵੀਰ ਆਪਣੇ ਪਰਿਵਾਰ 'ਚ ਜਾ ਕੇ ਖੁਸ਼ ਰਵੇ, ਖੁਸ਼ੀਆਂ ਤੇ ਖੇੜਿਆਂ ਦੇ ਨਾਲ ਇਹ ਆਪਣਾ ਜੀਵਨ ਬਤੀਤ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।